ਜੀ ਅੱਜ ਪੋਲਿੰਗ ਪਾਰਟੀਆਂ ਦਾ ਡਿਸਪੈਚ ਜਿਹੜਾ ਹੈਗਾ ਆਈਚਮ ਇੰਸਟੀਚਿਊਟ ਆਫ ਹੋਟਲ ਮੈਨੇਜਮੈਂਟ ਕੋਚੋ ਕਾਨਵੇਂ ਹੋ ਰਿਹਾ ਹੈਗਾ ਔਰ ਸਾਡੇ ਲਈ ਸਭ ਤੋਂ ਵੱਡੀ ਜਿਹੜੀ ਚੈਲੈਂਜਿੰਗ ਟਾਸਕ ਸੀ ਕਿ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਹੀਟ ਵੇਵ ਲਗਭਗ ਤੁਸੀਂ ਦੇਖਿਆ ਹੋਣਾ ਕਿ ਟੈਂਪਰੇਚਰ ਜ਼ਿਆਦਾ ਹੈ ਇਸ ਕਰਕੇ ਅਸੀਂ ਜਿਹੜਾ ਸਾਰਾ ਪ੍ਰਬੰਧ ਹੈ ਉਹ ਰੂਮਸ ਦੇ ਵਿੱਚ ਕੀਤਾ ਹੈ ਹਾਰ ਪੋਲਿੰਗ ਪਾਰਟੀ ਦਾ ਪ੍ਰਬੰਧ ਇਨਫੈਕਟ ਪੁਲਿਸ ਦਾ ਪ੍ਰਬੰਧ ਸਾਰਾ ਅਸੀਂ ਰੂਮਸ ਦੇ ਵਿੱਚ ਹੀ ਕੀਤਾ ਹੈਗਾ ਔਰ ਸਪੈਸ਼ਲ ਇੱਕ ਮੈਡੀਕਲ ਟੀਮ ਸਾਡੇ ਜਿਹੜਾ ਆਈ ਐਚ ਐਮ ਸੈਂਟਰ ਹੈ ਉੱਥੇ ਬੈਠੀ ਹੋਈ ਹੈ ਓ ਆਰ ਐਸ ਵਗੈਰਾ ਪਾਣੀ ਦੀ ਖਾਸ ਤੌਰ ਤੇ ਔਰ ਸਾਡੇ ਵੱਲੋਂ ਜਿਹੜਾ ਅਰੇਂਜਮੈਂਟ ਹੈ ਉਹਦੇ ਚ ਅਸੀਂ ਛਬੀਲ ਜਿਹੜੀ ਹੈ ਪੱਕੇ ਤੌਰ ਤੇ ਲਾਈ ਹੋਈ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਦੂਸਰਾ ਅਸੀਂ ਜਿਹੜਾ ਹੈਗਾ ਲੰਗਰ ਦਾ ਅਰੇਂਜਮੈਂਟ ਕੀਤਾ ਹੈ ਕਿ ਕਿਉਂਕਿ ਬਹੁਤ ਸਾਰਾ ਪੋਲਿੰਗ ਸਟਾਫ ਤੋਂ ਇਲਾਵਾ ਸਾਡੇ ਨਾਲ ਡਰਾਈਵਰਸ ਵੀ ਨੇ ਸਾਡੇ ਨਾਲ ਹੋਰ ਵੀ ਕਾਫੀ ਅਮਲਾ ਫੈਲਾ ਹੈਗਾ ਸੋ ਇਸ ਕਰਕੇ ਖਾਸ ਤੌਰ ਤੇ ਪਾਣੀ ਤੋਂ ਤੇ ਰੋਟੀ ਤੋਂ ਕੋਈ ਨਾ ਰਹਿ ਜਾਵੇ ਖਾਣ ਮੇਰਾ ਜਿਹੜਾ ਇਹ ਸਵਾਲ ਥੋੜਾ ਧਿਆਨ ਜਿਆਦਾ ਸੀ ਸੋ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਮੁਕੰਮਲ ਨੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਔਰ ਮਾਨਯੋਗ ਸੀਓ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਨੂੰ ਅਸੀਂ ਇਹਨੂੰ ਬਿਲ ਪਾਲਣਾ ਕਰ ਰਹੇ ਆ ਪ੍ਰੋਪਰ ਸਿਕਿਉਰਿਟੀ ਪ੍ਰੋਟੋਕੋਲਸ ਵੀ ਫਾਲੋ ਕਰ ਰਹੇ ਆ ਔਰ ਖਾਸ ਤੌਰ ਤੇ ਗਰਮੀ ਕਰਕੇ ਸਪੈਸ਼ਲ ਅਰੇਂਜਮੈਂਟਸ ਜਿਹੜੇ ਸਾਡੇ ਜਿਹੜੇ ਡੀਓ ਕਮ ਆਰਓ ਬਠਿੰਡਾ ਹੈ ਉਹਨਾਂ ਦੇ ਆਦੇਸ਼ਾਂ ਦੇ ਤਹਿਤ ਅਸੀਂ ਸਪੈਸ਼ਲ ਅਰੇਂਜਮੈਂਟਸ ਵੀ ਸਾਰੇ ਮੁਕੰਮਲ ਕੀਤੇ ਹੋਏ ਨੇ ਪੁਲਿਸ ਪਾਰਟੀ ਨੂੰ ਪਹਿਲਾਂ ਘਰ ਦੀ ਡਿਫਿਕਲਟੀ ਵਗੈਰਾ ਜਿਹਦੇ ਇਸ ਤਰ੍ਹਾਂ ਹਾਂਜੀ ਬਿਲਕੁਲ ਪੁਲਿਸ ਪਾਰਟੀ ਨੂੰ ਵੀ ਅਸੀਂ ਟੈਂਟ ਨਹੀਂ ਅਸੀਂ ਟੈਂਟ ਲਗਾਇਆ ਨਹੀਂ ਇਸ ਵਾਰ ਅ ਅੰਦਰ ਸਾਡੇ ਕੋਲ ਇੱਕ ਵੱਖਰੀ ਬਿਲਡਿੰਗ ਸੀ ਜਿੱਥੇ ਅਸੀਂ ਪੁਲਿਸ ਦਾ ਅਰੇਂਜਮੈਂਟ ਕੀਤਾ ਉੱਥੇ ਆਪਦੀਆਂ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਬੈਠੀਆਂ ਹੋਈਆਂ ਨੇ ਅ ਮਾਈਕਰੋ ਆਬਜ਼ਰਵਰਸ ਜਿਹੜੇ ਆ ਉਹਨਾਂ ਦਾ ਵੀ ਅਸੀਂ ਸਾਰਾ ਇੰਤਜ਼ਾਮ ਬਿਲਡਿੰਗ ਦੇ ਵਿੱਚ ਕੀਤਾ ਹੈ ਅ ਲੰਚ ਰਿਫਰੈਸ਼ਮੈਂਟ ਇਕੱਠਾ ਹੈ ਲੇਕਿਨ ਬਾਕੀ ਸਾਰਾ ਕੁਝ ਬਿਲਡਿੰਗ ਦੇ ਅੰਦਰ ਹੀ ਹੈ ਵੋਟਰਨ ਕੀ ਬਿਲਕੁਲ ਬਤਾਓ ਵੋਟਰਾਂ ਨੂੰ ਜੀ ਮੈਂ ਇਹ ਅਪੀਲ ਤੁਹਾਡੇ ਮਾధ్యਮ ਨਾਲ ਇਹ ਕਰਨਾ ਚਾਹਾਂਗੀ ਕਿ ਅਸੀਂ ਇੰਨਾ ਸਾਰਾ ਕਾਫੀ ਪਿਛਲੇ 2 ਮਹੀਨਿਆਂ ਤੋਂ ਅਸੀਂ ਅਰੇਂਜਮੈਂਟਸ ਤੇ ਲੱਗੇ ਹੋਏ ਆ ਸੋ ਅਸੀਂ ਸਤ ਮਿਹਨਤ ਕਰ ਰਹੇ ਆਂ ਫੋਨ ਜਿਹੜਾ ਵੋਟਰ ਹੈ ਉਹ ਆਪ ਦੇ ਵੋਟ ਦੇ ਜਿਹੜਾ ਹੱਕ ਹੈ ਉਹਦਾ ਇਸਤੇਮਾਲ ਜ਼ਰੂਰ ਕਰੇ ਗਰਮੀ ਬਹੁਤ ਜ਼ਿਆਦਾ ਹੈ ਜੀ ਬੂਥਾਂ ਤੇ ਕੋਈ ਸ਼ਾਨਦਾਰ ਪਾਣੀ ਦਾ ਪ੍ਰਬੰਧ ਹਾਂਜੀ ਬਿਲਕੁਲ ਆ ਗਰਮੀ ਨੂੰ ਦੇਖਦੇ ਹੋਏ ਜੀ ਪੋਲਿੰਗ ਬੂਥਾਂ ਤੇ ਅਸੀਂ ਵੇਟਿੰਗ ਏਰੀਆਸ ਬਣਾਏ ਹੋਏ ਆ ਨਾਲ ਅਸੀਂ ਆਫਿਸਸ ਖੁਲਵਾਏ ਜਿਹੜੇ ਜਿਵੇਂ ਮੰਨ ਲਓ ਬਹੁਤ ਸਾਰੇ ਬੂਥ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਹੁੰਦੇ ਆ ਅਸੀਂ ਨਾਲ ਦੇ ਕਮਰੇ ਖੁਲਾਏ ਆ ਕੂਲਰਸ ਦਾ ਪ੍ਰਬੰਧ ਕੀਤਾ ਹੋਇਆ ਉੱਥੇ ਔਰ ਜਿੱਥੇ ਸਾਨੂੰ ਲੱਗਿਆ ਕਿ ਟੈਂਟ ਲਾਉਣ ਦੀ ਲੋੜ ਹੈਗੀ ਆ ਜਿੱਥੇ ਕੋਈ ਬਹੁਤ ਜ਼ਿਆਦਾ ਦਰਖਤ ਹੈ ਨਹੀਂ ਉੱਥੇ ਅਸੀਂ ਟੈਂਟ ਵੀ ਲਗਵਾਏ ਨੇ ਉਸ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਪੋਲਿੰਗ ਬੂਥਾਂ ਦੇ ਉੱਤੇ ਵੀ ਰੂਹਬ ਜ਼ਿਆਦਾ ਜਿਹੜਾ ਜਿਸ ਤਰ੍ਹਾਂ ਸ਼ਬੀਲ ਲਗਾਉਂਦੇ ਆ ਉਸ ਤਰ੍ਹਾਂ ਅਸੀਂ ਲਾਇਆ ਹੋਇਆ ਔਰ ਪਾਣੀ ਸਾਰੇ ਪੋਲਿੰਗ ਬੂਥਾਂ ਦੇ ਉੱਤੇ ਸਾਡੇ ਅਸੀਂ ਪਾਣੀ ਵਗੈਰਾ ਛਿੜਕਾਇਆ ਹੋਇਆ ਹੈ ਪਾਣੀ ਪੀਣ ਦਾ ਪ੍ਰੋਪਰ ਪ੍ਰਬੰਧ ਹੈਗਾ ਕਈ ਵਾਰੀ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਸੋ ਜਿੱਥੇ ਤਾਂ ਬਰਾਂਡਾ ਹੈ ਜਾਂ ਗੈਲਰੀ ਹੈ ਉੱਥੇ ਤਾਂ ਠੀਕ ਹੈ ਆਦਰਵਾਇਜ਼ ਅਸੀਂ ਉੱਥੇ ਟੈਂਟ ਵੀ ਲਗਵਾਇਆ ਹੋਇਆ ਸੋ ਅਸੀਂ ਮੰਨ ਕੇ ਚੱਲ ਰਹੇ ਹਾਂ ਕਿ ਸਾਡੇ ਵੱਲੋਂ ਜਿਹੜੇ ਪ੍ਰਬੰਧ ਹੈ ਔਰ ਉਹ ਪੂਰੇ ਨੇ ਬੂਥ ਲੈਵਲ ਤੇ ਵੀ ਸਾਡੀ ਕਮੇਟੀ ਬਣੀ ਹੋਈ ਹੈ ਸਾਡੇ ਜਿੰਨਾ ਵੀ ਫੀਲਡ ਦਾ ਸਟਾਫ ਆ ਉਹ ਸਾਰਾ ਇਸ ਗੱਲ ਨੂੰ ਲੈ ਕੇ ਆਪਣੀਆਂ ਡਿਊਟੀਆਂ ਪੂਰੀ ਤਨਦੇਹੀ ਦੇ ਨਾਲ ਨਿਭਾ ਰਿਹਾ ਹੈ। ਇਲੈਕਸ਼ਨ ਅਫਸਰਾਂ ਤੇ ਜਿਹੜਾ ਸਟਾਫ ਨੂੰ ਭੇਜਣ ਦੇ ਦਾ ਟ੍ਰਾਂਸਪੋਰਟ ਦੇ ਕਿਸ ਤਰ੍ਹਾਂ ਆ ਪੋਲਿੰਗ ਸਟੇਸ਼ਨਸ ਦੇ ਉੱਤੇ ਸਟਾਫ ਨੂੰ ਭੇਜਣ ਦੇ ਲਈ ਜੀ ਸਾਡੇ ਕੋਲ ਵੱਡੀਆਂ ਬੱਸਾਂ ਛੋਟੀਆਂ ਬੱਸਾਂ ਸਾਰੀਆਂ ਉਪਲਬਧ ਨੇ ਸੋ ਅਸੀਂ ਜਿਹੜਾ ਹੈਗਾ ਉਹ ਸਾਰੀ ਮੈਪਿੰਗ ਹੋ ਚੁੱਕੀ ਹੈ ਸੋ ਬੱਸਾਂ ਜਿਹੜੀਆਂ ਗੱਡੀਆਂ ਜਿਹੜੀਆਂ ਉਹ ਸਾਰੀਆਂ ਜੀਪੀਐਸ ਲੱਗਿਆ ਹੋਇਆ ਉਹਨਾਂ ਦੇ ਵਿੱਚ ਔਰ ਪਹਿਲਾਂ ਇਹ ਰੂਟ ਮੈਪ ਸਾਰੇ ਬਣ ਚੁੱਕੇ ਆ ਮੈਪਿੰਗ ਹੋ ਚੁੱਕੀ ਉਹ ਜਨਾਇਸ ਤੋਂ ਲਾਵਾ ਹੋ ਰਿਹਾ ਕਿ ਜਦੋਂ ਆਪਾਂ ਆ ਦੇਖੋ ਇਹ ਸਿਕਿਉਰਟੀ ਪ੍ਰੋਟੋਕਾਲਸ ਹੁੰਦੇ ਨੇ ਜਿਸ ਤਰ੍ਹਾਂ ਸਾਡਾ ਸਟਰੋਂਗ ਰੂਮ 1 IHC ਬਣਿਆ ਹੋਇਆ ਹੈ ਕਾਊਂਟਿੰਗ ਸੈਂਟਰ ਦੇ ਵਿੱਚ ਸਟਰੋਂਗ ਰੂਮ ਬਣਿਆ ਹੋਇਆ ਸੋ ਕੰਸਟੀਟੂਐਂਸੀ ਵਾਈਜ਼ ਉਹਨਾਂ ਦੇ ਸਟਰੋਂਗ ਰੂਮਸ ਹੁੰਦੇ ਆ ਹਾਂਜੀ ਮੇਰਾ ਨਾਮ ਅਮਨਿੰਦਰ ਸਿੰਘ ਹੈ ਜੀ ਸਾਇੰਸ ਮਾਸਟਰ ਗਵਰਨਮੈਂਟ ਹਾਈ ਸਕੂਲ ਬੰਬੀਹਾ ਤੇ ਮੇਰੀ ਐਜ਼ ਅ ਪ੍ਰਜਾਇਡਿੰਗ ਅਫਸਰ ਜਿਹੜੀ ਡਿਊਟੀ ਹੈ ਜੀ ਉਹ ਪੋਲਿੰਗ ਬੂਥ 157 ਉੱਪਰ ਲਗਾਈ ਗਈ ਹੈ ਜੀ ਜਿਸ ਤਰ੍ਹਾਂ ਨੇ ਇੰਤਜ਼ਾਮ ਕੀਤਾ ਗਿਆ ਹੈ ਹਾਂਜੀ ਜੋ ਅਰੇਂਜਮੈਂਟ ਹੈ ਦੇਖੋ ਜੀ ਸਾਨੂੰ ਸਮਾਨ ਮਿਲ ਚੁੱਕਿਆ ਹੈ ਇੱਥੇ ਕੋਈ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ ਜਿਹੜੀ ਇਹ ਪੁੱਛਾ ਪੁੱਛੋ ਹਲਕਾ ਜੀ ਕੰਸਟੀਟੂਐਂਸੀ 91 ਐਸ ਸੀ ਦੇ ਵਿੱਚ ਜਿਹੜਾ ਸਾਨੂੰ ਸਮਾਨ ਮਿਲਿਆ ਉਹਦਾ ਅਰੇਂਜਮੈਂਟ ਬਹੁਤ ਹੀ ਵਧੀਆ ਅਰੇਂਜਮੈਂਟ ਹੈ ਤੇ ਅਸੀਂ ਸਮਾਨ ਲੈ ਚੁੱਕੇ ਆ ਤੇ ਉਹਨੂੰ ਜਿਹੜਾ ਹੈਗਾ ਟੈਲੀ ਕਰ ਰਹੇ ਆ ਤੇ ਅਸੀਂ ਉਮੀਦ ਕਰਦੇ ਆਂ ਵੀ ਜਿਸ ਤਰ੍ਹਾਂ ਸਾਨੂੰ ਇੱਥੇ ਕੋਈ ਮੁਸ਼ਕਲ ਨਹੀਂ ਆਈ ਜਿਹੜੇ ਪੋਲਿੰਗ ਸਟੇਸ਼ਨ ਤੇ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਇਹ ਗਰਮੀ ਬਹੁਤ ਹੈ ਇਸ ਨੂੰ ਲੈ ਕੇ ਵੀ ਇੰਤਜ਼ਾਮ ਕੀਤੇ ਗਿਆ ਹੋਵੇ ਖੰਡਰੇਂ ਦੇ ਤੇ ਹੋਰ। ਹਾਂਜੀ ਬਿਲਕੁਲ ਜੋ ਸਾਨੂੰ ਇੱਥੇ ਆਪਣੇ ਇਸ ਕੰਸਟੀਟੂਐਂਸ ਦੇ ਐਸਡੀਐਮ ਮੈਮ ਉਹਨਾਂ ਵੱਲੋਂ ਇੰਸਟ੍ਰਕਸ਼ਨ ਮਿਲੀਆਂ ਨੇ ਉਹਨਾਂ ਦੇ ਅਕੋਰਡਿੰਗ ਉਹਨਾਂ ਹੀ ਦੱਸਣ ਮੁਤਾਬਕ ਜੀ ਜਿਹੜੇ ਪੋਲਿੰਗ ਸਟੇਸ਼ਨ ਦੇ ਉੱਪਰ ਹੈ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਵੀ ਕੱਲ ਨੂੰ ਜਿਹੜੇ ਵੋਟਾਂ ਪੈਣ ਜਾ ਰਹੀਆਂ ਨੇ ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਉੱਥੇ ਦੱਸ ਰਹੇ ਨੇ ਵੀ ਉੱਥੇ ਸ਼ਵੀਲ ਦਾ ਪ੍ਰਬੰਧ ਕੀਤਾ ਗਿਆ ਬਕਾਇਦਾ ਜੀ ਜਿੱਥੇ ਜੋ ਅ ਮਤਲਬ ਕਿ ਹੈਂਡੀਕੈਪਡ ਪਰਸਨ ਨੇ ਉਹਨਾਂ ਲਈ ਵੀ ਸਪੈਸ਼ਲ ਜਿਹੜਾ ਵੀਲਚੇਅਰ ਵਗੈਰਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਜਿੰਨੇ ਵੀ ਵੋਟਰ ਨੇ ਉਹਨਾਂ ਨੂੰ ਮਤਲਬ ਕਿ ਉੱਥੇ ਪਹੁੰਚਣ ਲਈ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਇੱਥੇ ਵੀ ਸਟਾਫ ਨੇ ਕੋਈ ਇੰਤਜ਼ਾਮ ਕੀਤਾ ਗਿਆ ਹੁਣ ਹਾਂਜੀ ਇੱਥੇ ਵੀ ਸਟਾਫ ਲਈ ਜੋ ਰਿਫਰੈਸ਼ਮੈਂਟ ਦਾ ਅਰੇਂਜਮੈਂਟ ਕੀਤਾ ਗਿਆ ਜੀ ਪਾਣੀ ਦਾ ਜੇ ਅਸੀਂ ਦੇਖ ਰਹੇ ਹਾਂ ਵੀ ਸਾਰੇ ਕਿਤੇ ਟੈਂਟ ਵਗੈਰਾ ਲਾ ਕੇ ਜਿਹੜੇ ਹੈਗੇ ਪੱਖਿਆਂ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਜਿਹੜੀਆਂ ਪੋਲਿੰਗ ਪਾਰਟੀਆਂ ਨੇ ਉਹ ਸਹੀ ਢੰਗ ਨਾਲ ਆਪਣਾ ਜਿਹੜਾ ਸਮਾਨ ਹੈ ਉਹਨਾਂ ਨੂੰ ਲੈਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ ਤੇ ਉਹ ਕੰਫਰਟੇਬਲੀ ਜਿਹੜਾ ਹੈਗਾ ਹੈਗਾ ਕਿਉਂਕਿ ਸਿਟਿੰਗ ਅਰੇਂਜਮੈਂਟ ਦੇ ਵਿੱਚ ਵੀ ਜੋ ਬਹੁਤ ਵਧੀਆ ਸਾਨੂੰ ਸਮਾਨ ਵੰਡਿਆ ਗਿਆ ਉੱਥੇ ਵੀ ਬਹੁਤ ਵਧੀਆ ਅਰੇਂਜਮੈਂਟ ਸੀ ਹਾਂ ਜਿੰਨੀ ਦੇਰ VOTING ਨਹੀਂ ਹੁੰਦੀ ਹੋਉਂਨੀ ਦੇਰ ਤੁਸੀਂ ਮਸ਼ੀਨਾਂ ਦੇ ਕੋਲ ਹੀ ਰਹੋਗੇ ਜਿੰਨੀ ਦੇਰ ਜਮਾ ਨਹੀਂ ਹੁੰਦੀ ਹਾਂਜੀ ਹਾਂਜੀ ਬਿਲਕੁਲ ਜੀ ਕਿਉਂਕਿ ਸਾਡੀ ਜਿਹੜੀ ਡਿਊਟੀ ਲੱਗੀ ਹੈ ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ ਸਾਨੂੰ ਸਮਾਨ ਮਿਲ ਚੁੱਕਿਆ ਤੇ ਅਸੀਂ ਆਪਣੇ ਜਿਹੜਾ ਪੋਲਿੰਗ ਸਟੇਸ਼ਨ ਆ ਉੱਥੇ ਹੀ ਰਵਾਂਗੇ ਤੇ ਜੇ ਸਾਡੀ ਇਹ ਨਿਗਰਾਨੀ ਦੇ ਵਿੱਚ ਜਿਹੜੀਆਂ ਹੈਗੀਆਂ ਕਿਉਂਕਿ ਸਾਡੇ ਪਹੁੰਚਣ ਦਾ ਅ ਕੀਤਾ ਗਿਆ ਉਹ ਬੱਸਸਾਂ ਲਗਾਈਆਂ ਗਈਆਂ ਤਾਂ ਕਿ ਅਸੀਂ ਆਪਣੇ ਪਰਸਨਲ ਵਹੀਕਲਸ ਨੂੰ ਯੂਜ਼ ਨਾ ਕਰਕੇ ਜਿਹੜਾ ਉਹਨਾਂ ਵੱਲੋਂ ਅਲਾਟ ਕੀਤੀ ਗਈ ਹੈ ਵਹੀਕਲ ਨੇ ਉਹਨਾਂ ਉੱਪਰ ਹੀ ਅਸੀਂ ਜਿਹੜੇ ਸਮਾਨ ਲੈ ਕੇ ਜਾਵਾਂਗੇ ਤੇ ਆਪਣੀ ਰਿਸਪੌਂਸਿਬਿਲਟੀ ਦੇ ਨਾਲ ਜੋ ਮਸ਼ੀਨਾਂ ਨੇ ਉਹ ਸਾਡੇ ਕੰਟਰੋਲ 'ਚ ਰਹਿਣਗੀਆਂ ਤੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਵੀ ਆਪਣੀ ਪੂਰੀ ਮਿਹਨਤ ਨਾਲ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਨੇ ਕੋਈ ਮਤਲਬ ਕਿ ਕਮੀ ਨਹੀਂ ਛੱਡੀ ਤਾਂ ਅਸੀਂ ਵੀ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ